ਇਸ ਬਜ਼ੁਰਗ ਔਰਤ ਤੋਂ ਲੁਟੇਰਾ ਵਾਲੀਆਂ ਖੋਹ ਕੇ ਫਰਾਰ ਹੋ ਗਿਆ। ਵਾਰਦਾਤ Samrala ਦੇ ਡੱਬੀ ਬਾਜ਼ਾਰ ਨੇੜੇ ਢਿੱਲੋਂ ਮੁਹੱਲੇ 'ਚ ਵਾਪਰੀ ਹੈ। ਲੁਟੇਰਾ ਪਾਣੀ ਪੀਣ ਦੇ ਬਹਾਨੇ ਆਇਆ ਸੀ, ਮੌਕਾ ਵੇਖ ਕੇ ਵਾਲੀਆਂ ਲੁੱਟ ਕੇ ਰਫੂ ਚੱਕਰ ਹੋ ਗਿਆ। ਪੀੜਤ 82 ਸਾਲਾ ਸੁਰਿੰਦਰਾ ਘਰ ਵਿੱਚ ਇਕੱਲੀ ਰਹਿੰਦੀ ਹੈ। ਬਜ਼ੁਰਗ ਔਰਤ ਦੇ ਪਤੀ ਅਤੇ ਤਿੰਨ ਪੁੱਤਰਾਂ ਦਾ ਦੇਹਾਂਤ ਹੋ ਚੁੱਕਿਆ ਹੈ। ਪੁਲਿਸ ਨੇ ਮਾਮਲਾ ਦਰਜ ਕਰ ਲਿਆ ਹੈ ਅਤੇ ਮੁਲਜ਼ਮ ਦੀ ਭਾਲ ਕੀਤੀ ਜਾ ਰਹੀ ਹੈ।
ਰੋਟੀ ਖਾਂਦੀ ਸੀ।
ਅੱਛਾ ਜੀ।
ਰੋਟੀ ਖਾ ਕੇ ਹਟੀ ਤੀ, ਮੈਂ ਕਿਹਾ ਚੱਲ ਦੁੱਧ ਨੂੰ ਢੱਕ ਦਵਾਂ। ਫਿਰ ਢੱਕਣ ਲੱਗੀ, ਕਹਿੰਦਾ ਮਾਤਾ ਜੀ ਪਾਣੀ ਪੀਣਾ। ਮੈਂ ਕਿਹਾ ਭਾਈ ਠੰਡਾ ਪਾਣੀ ਤਾਂ ਹੈ ਨਹੀਂ ਹੈਂ। ਕਹਿੰਦਾ ਹੋਰ ਪਾਣੀ ਕਿਹਾ? ਮੈਂ ਕਿਹਾ ਬਾਹਰ ਟੂਟੀਆਂ ਬਸ।
ਅੱਛਾ ਜੀ।
ਮੁੜਨ ਲੱਗਿਆ, ਉਹਨੇ ਆਏਂ ਫੜ ਕੇ ਮੇਰੀਆਂ ਵਾਲੀਆਂ ਲਾਹ ਕੇ ਲੈ ਗਿਆ।
ਕਿੰਨੇ ਜਾਣੇ ਸੀ?
ਇੱਕ ਜਣਾ ਮੇਰੇ ਕੋਲ।
ਕਿਵੇਂ ਮੂੰਹ ਕਵਰ ਲਪੇਟੇ ਹੋਏ ਸੀ, ਕਿਵੇਂ ਸੀ ਜੀ?
ਨਾ ਨਾ, ਨੰਗਾ ਮੂੰਹ ਤਾਂ।
ਸਿੱਖ ਸੀ, ਮੋਨਾ ਸੀ?
ਮੋਨਾ।
ਕਿੰਨੀ ਕੁ ਉਮਰ ਲੱਗਦੀ ਹੈ?
35-36 ਸਾਲ ਦਾ ਹੋਣਾ।
ਅੱਛਾ, ਤੇ ਪਹਿਲਾਂ ਤਾਂ ਨਹੀਂ ਦੇਖਿਆ ਕਿਤੇ ਇਹੋ ਜਿਹਾ ਬੰਦਾ?
ਉਹ ਇੱਥੇ ਨਹੀਂ ਲੱਗਦਾ, 3600 ਤਾਂ ਲੱਗਦਾ ਉਰੇ ਜੀ।
ਪਹਿਲਾਂ ਵੀ ਕਦੇ ਕੋਈ ਇਦਾਂ ਦਾ ਤੁਹਾਡੇ ਘਰੇ ਬੰਦਾ ਕੋਈ ਆਇਆ ਜਾਂ ਪਾਣੀ ਪੀਣ ਨੂੰ ਜਾਂ ਕੋਈ ਹੋਰ?
ਨਾ ਨਾ ਨਾ, ਕਦੇ ਵੀ ਨਹੀਂ।
ਡੱਬੀ ਬਾਜ਼ਾਰ ਹੈਗਾ, ਉਹਦੇ ਵਿੱਚ ਡੱਬੀ ਬਾਜ਼ਾਰ ਦੇ ਨਾਲ ਇੱਕ ਮੁਹੱਲਾ ਵਾਰਡ ਨੰਬਰ 3, ਉੱਥੇ ਮਾਤਾ ਸੀਗੀ ਇੱਕ 82 ਸਾਲ ਦੀ। ਉਹ ਆਪਣੇ ਘਰ ਦੇ ਵਿੱਚ ਬੈਠੀ ਸੀ, ਦਰਵਾਜ਼ਾ ਖੁੱਲ੍ਹਾ ਸੀ। ਉਹਦੇ ਵਿੱਚ ਇੱਕ ਅਨਨੋਨ ਵਿਅਕਤੀ ਆਇਆ, ਆ ਕੇ ਮਾਤਾ ਤੋਂ ਪਾਣੀ ਦੀ ਮੰਗ ਕੀਤੀ। ਪਾਣੀ ਦੀ ਮੰਗ ਕਰਨ ਤੋਂ ਬਾਅਦ ਜਦੋਂ ਮਾਤਾ ਨੇ ਕਿਹਾ ਵੀ ਪਾਣੀ ਹੈ ਨਹੀਂ, ਤਾਂ ਉਸ ਬੰਦੇ ਨੇ ਮੌਕਾ ਦੇਖਦੇ ਸਾਰ ਹੀ ਉਹਦੇ ਕੰਨਾਂ ਦੀਆਂ ਵਾਲੀਆਂ ਲਾਹ ਕੇ ਜਿਹੜਾ ਹੈਗਾ ਉਹ ਭੱਜ ਗਿਆ।
ਸਰ, ਕੁਛ ਪਤਾ ਲੱਗਿਆ ਵੀ ਇਕੱਲਾ ਹੀ ਸੀਗਾ ਜਾਂ ਹੋਰ ਵੀ ਨਾਲ ਕੋਈ ਸੀਗਾ ਸ਼ਾਮਲ ਇਸ 'ਚ?
ਇਹਦੇ ਵਿੱਚ ਜਦੋਂ ਉਹ ਆਇਆ ਤਾਂ ਇਕੱਲਾ ਸੀਗਾ, ਮਾਤਾ ਨੇ ਇਕੱਲੇ ਨੂੰ ਹੀ ਦੇਖਿਆ ਅਤੇ ਜਿਹੜੀ ਅੱਗੇ ਤਫਤੀਸ਼ ਜਾਰੀ ਹੈ, ਉਹਦੇ ਵਿੱਚ ਜਿਵੇਂ ਜਿਵੇਂ ਵੀ ਉਹਦੇ ਨਾਲ ਦੇ ਹੋਣਗੇ ਉਹ ਸਾਰੇ ਫੜ ਲਏ ਜਾਣਗੇ। CCTV ਵਗੈਰਾ ਜਿਹੜੇ ਅਸੀਂ ਖੰਗਾਲ ਰਹੇ ਹਾਂ।
ਇਹ ਮਾਤਾ ਇਕੱਲੀ ਰਹਿੰਦੀ?
ਇਹ ਮਾਤਾ ਇਕੱਲੀ ਰਹਿੰਦੀ ਹੈ, ਇਹਦੇ ਬੱਚੇ ਨੇ ਜਿਹੜੇ ਸਾਰਿਆਂ ਦੀ ਮੌਤ ਹੋ ਚੁੱਕੀ ਹੈ।